ਸੰਗਰੂਰ ਵਿਖੇ ਕਾਂਗਰਸੀ ਨੇਤਾ ਵਜਿੰਦਰ ਸਿੰਘਲਾ ਨੇ ਪਿਛਲੇ ਦਿਨੀ ਸੰਗਰੂਰ ਵਿੱਚ ਹੋਈ ਨਗਰ ਕੌਂਸਲ ਦੀ ਚੋਣਾਂ ਦੇ ਵਿੱਚ ਕਾਂਗਰਸ ਤੋਂ ਜਿੱਤੇ ਨੌ ਉਮੀਦਵਾਰਾਂ ਨਾਲ ਮਿਲ ਕੇ ਡੀਸੀ ਸੰਗਰੂਰ ਨੂੰ ਇੱਕ ਮੰਗ ਪੱਤਰ ਦਿੱਤਾ ਇਸ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਮੀਡੀਆ ਨਾਲ ਗੱਲ ਕਰਦੇ ਦੱਸਿਆ ਕਿ ਸਭ ਤੋਂ ਪਹਿਲਾਂ ਤਾਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਹੋਇਆ ਬਹੁਤ ਦਿਨ ਹੋ ਚੁੱਕੇ ਨੇ ਪਰ ਹੁਣ ਤੱਕ ਨਗਰ ਕੌਂਸਲ ਦਾ ਨਾ ਹੀ ਪ੍ਰਧਾਨ ਚੁਣਿਆ ਗਿਆ ਤੇ ਨਾ ਹੀ ਬਾਕੀ ਮੈਂਬਰਸ਼ਿਪ ਚੁਣੀ ਗਈ ਹੈ ਜਿਸ ਨਾਲ ਸੰਗਰੂਰ ਦੇ ਵਿੱਚ ਸ਼ਹਿਰ ਸਬੰਧੀ ਵਿਕਾਸ ਕਾਰਜ ਰੁਕੇ ਹੋਏ ਨੇ ਮੀਡੀਆ ਮੁਖਾਤਿਬ ਹੁੰਦਿਆ ਵਿਜੇਂਦਰ ਸਿੰਘਲਾ ਨੇ ਹੋਰ ਕੀ ਕਿਹਾ ਆਓ ਸੁਣਦੇ ਆ ਕਿ ਕਿਸ ਤਰ੍ਹਾਂ ਮੰਗ ਸੀ ਜੀ ਕੀ ਕਿਹਾ ਸੰਗਰੂਰ ਦੀ ਮਿਊਨਿਸਪਲ ਕਮੇਟੀ ਦੀ ਚੋਣ ਜਦੋਂ ਬਾਕੀ ਕਮੇਟੀਆਂ ਦੀਆਂ ਚੋਣਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਪੰਜਾਬ 'ਚ ਹੋਈਆਂ ਸੀ ਉਸ ਵੇਲੇ ਸੰਗਰੂਰ ਦੀ ਕਮੇਟੀ ਦੀ ਚੋਣ ਹੋਈ ਔਰ ਸੰਗਰੂਰ ਦੀ ਕਮੇਟੀ ਦੀ ਚੋਣ 24 ਦਸੰਬਰ 2024 ਨੂੰ ਮੁਕੰਮਲ ਹੋ ਗਈ ਸੀ ਤੇ 26 ਤਰੀਕ ਨੂੰ ਇਲੈਕਸ਼ਨ ਕਮਿਸ਼ਨ ਨੇ ਨਤੀਜਿਆਂ ਨੂੰ ਨੋਟੀਫਾਈ ਕਰ ਦਿੱਤਾ ਸੀ। ਔਰ 14 ਦਿਨਾਂ ਦੇ ਅੰਦਰ ਅੰਦਰ ਸਰਕਾਰ ਨੂੰ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੇ ਤਹਿਤ ਮ्युनਿਸਪਲ ਕਮੇਟੀ ਦੇ ਵਿੱਚ ਜਿਹੜੇ ਜਿੱਤੇ ਹੋਏ ਕਾਉਂਸਲਰਸ ਹੁੰਦੇ ਆ ਉਹਨਾਂ ਨੂੰ ਸੌਂ ਚੁਕਾਨ ਦਾ ਕੰਮ ਕਰਨ ਦੀ ਹਦਾਇਤ ਹੁੰਦੀ ਹੈ। ਪਰ ਅੱਜ 3 ਮਹੀਨੇ ਤੋਂ ਵੀ ਵੱਧ ਹੋ ਗਏ। ਸੰਗਰੂਰ ਦੇ ਵਿੱਚ ਜਿਹੜੇ ਕਾਉਂਸਲਰ ਲੋਕਾਂ ਨੇ ਜਿਤਾਏ ਸੀ ਲੋਕਾਂ ਦੇ ਵਾਰਡਾਂ ਦੇ ਨਾਲ ਜੁੜੇ ਹੋਏ ਕੰਮਾਂ ਨੂੰ ਦੇਖਦੇ ਹੋਏ ਨਵੇਂ ਲੋਕਾਂ ਨੂੰ ਮੌਕਾ ਲੋਕਾਂ ਨੇ ਜਨਤਾ ਨੇ ਦਿੱਤਾ ਸੀ ਅੱਜ 3 ਮਹੀਨੇ ਤੋਂ ਵੀ ਵੱਧ ਦਾ ਸਮਾਂ ਬੀਤ ਗਿਆ ਤੇ ਸੰਗਰੂਰ ਦੇ ਵਿੱਚ ਜਿੰਨੇ ਵੀ ਜਿੱਤੇ ਹੋਏ ਕਾਉਂਸਲਰਸ ਹੈ ਚਾਹੇ ਉਹ ਨੌ ਸਾਡੇ ਕਾਂਗਰਸ ਪਾਰਟੀ ਦੇ ਹੈ ਤੇ ਚਾਹੇ ਦੂਜੀਆਂ ਪਾਰਟੀਆਂ ਦੇ ਕਾਉਂਸਲਰ ਸਹਿਬਾਨਾ ਜਾਂ ਆਜ਼ਾਦ ਕਾਉਂਸਲਰ ਸਹਿਬਾਨਾ ਕਿਸੇ ਨੂੰ ਵੀ ਸੌਂਚਕਾਨ ਦਾ ਕਾਰਜਕ੍ਰਮ ਨਹੀਂ ਹੋਇਆ ਨਾਤਾ ਇਸ ਗੱਲ ਕਰਕੇ ਕਾਉਂਸਲਰ ਆਪਣੇ ਵਾਰਡ 'ਚ ਕੰਮ ਕਰ ਸਕਦੇ ਆ ਨਾ ਉਹ ਕਿਸੇ ਦਾ ਫਾਰਮਾ ਟੈਸਟ ਕਰ ਸਕਦੇ ਆ ਨਾ ਉਹ ਆਪਣੇ ਵਾਰਡ ਦੀ ਪ੍ਰੋਬਲਮ ਨੂੰ ਲੈ ਕੇ ਮਿਊਨਿਸਪਲ ਕਮੇਟੀ ਵਿੱਚ ਜਾ ਕੇ ਯੂਕੋਲ ਰੱਖ ਸਕਦੇ ਆ ਔਰ ਆਪਾਂ ਸਭ ਨੂੰ ਪਤਾ ਹੈ ਕਿ ਪਿਛਲੇ 3 ਮਹੀਨੇ 'ਚ ਸੰਗਰੂਰ ਦੀ ਮਿਊਨਿਸਪਲ ਕਮੇਟੀ 'ਚ ਕਿਸ ਤਰੀਕੇ ਨਾਲ ਐਫ ਆਈ ਆਰ ਹੋ ਰਹੀ ਹੈ ਕਿਸ ਤਰੀਕੇ ਨਾਲ ਅਫਸਰ ਸਸਪੈਂਡ ਹੋ ਰਹੇ ਆ ਹਰ ਬੰਦਾ ਖੁੱਲੇ ਆਮ ਅਡਰ ਤਰੀਕੇ ਦੀ ਕਾਰਗੁਜ਼ਾਰੀ ਕਰ ਰਿਹਾ ਹੈ ਜਿਹੜੇ ਇਲੈਕਟਿਡ ਕਾਉਂਸਲਰਸ ਹੁੰਦੇ ਆ ਜਾਂ ਇਲੈਕਟਿਡ ਸਟਰਕਚਰ ਹੁੰਦਾ ਉਹ ਘੱਟੋ ਘੱਟ ਨਿਗਰਾਨੀ ਰੱਖਦਾ ਸਰਕਾਰ ਦੇ ادارےਾਂ ਦੇ ਉੱਪਰ ਤੇ ਅੱਜ ਪਿਛੇ ਸਾਢੇ 3 ਮਹੀਨੇ ਤੋਂ ਜਿਹੜੇ ਜਿੱਤੇ ਹੋਏ ਕਾਉਂਸਲਰ ਸੀਗੇ ਉਹਨਾਂ ਨੂੰ ਸੌਂਚ ਕਾਣ ਦਾ ਜਿਹੜਾ ਸਮਾਗਮ ਹੈ ਜਿਹੜਾ ਕਿ ਮਿਊਨਿਸਪਲ ਕਮੇਟੀ ਸੰਗਰੂਰ ਵੱਲੋਂ ਕਰਿਆ ਜਾਣਾ ਸੀ ਉਹ ਨਹੀਂ ਕੀਤਾ ਗਿਆ ਉਸ ਦੇ ਤਹਿਤ ਪਹਿਲਾਂ ਵੀ ਕਾਉਂਸਲਰਸ ਨੇ ਆਪਣਾ ਮੰਗ ਪੱਤਰ ਡੀ ਸਾਹਿਬ ਨੂੰ ਦਿੱਤਾ ਸੀ ਤੇ ਡੀ ਸੀ ਸਾਹਿਬ ਨੇ 7 ਤਰੀਕ ਨੂੰ 7 ਜਨਵਰੀ 2025 ਨੂੰ ਇੱਕ ਚਿੱਠੀ ਲਿਖੀ ਸੀ ਸਾਰੇ ਐਸ ਡੀ ਐਮਸ ਨੂੰ ਸਾਰੇ ਜ਼ਿਲ੍ਹੇ ਦੇ ਐਸ ਡੀ ਐਮ ਸਹਿਬਾਨਾਂ ਨੂੰ ਕਿ ਜਿੱਥੇ-ਜਿੱਥੇ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਹੈ ਉਸ ਜਗ੍ਹਾ ਦੇ ਉੱਪਰ ਇਲੈਕਸ਼ਨ ਕਰਾਇਆ ਜਾਵੇ ਪ੍ਰਧਾਨਗੀ ਦਾ ਵੀ ਔਰ ਐਮ ਸੀ ਸਹਿਬਾਨਾਂ ਨੂੰ ਸੌ ਚੱਕ ਸਮਾਗਮ ਕਰਾਇਆ ਜਾਵੇ ਪਰ ਲੇਕਿਨ ਸੰਗਰੂਰ ਦੇ ਵਿੱਚ ਉਹ ਗੱਲ ਨਹੀਂ ਹੋ ਸਕੀ ਤੇ ਅੱਜ ਅਸੀਂ ਸਾਢੇ 3 ਮਹੀਨੇ ਬਾਅਦ ਦੁਬਾਰਾ ਡੀ ਸੀ ਸਾਹਿਬ ਕੋਲ ਜਾ ਕੇ ਸਾਰੇ ਕਾਂਗਰਸ ਪਾਰਟੀ ਦੇ 9 ਦੇ 9 ਕਾਉਂਸਲ ਸਹਿਬਾਨਾਂ ਨੇ ਸਾਡੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਸਹਿਬਾਨ ਦੇ ਨਾਲ ਅਸੀਂ ਜਾ ਕੇ ਇਹ ਗੱਲ ਦੀ ਮੰਗ ਰੱਖੀ ਹੈ ਕਿ ਕਮੇਟੀ ਦਾ ਕੰਮ ਸਫਰ ਹੋ ਰਿਹਾ ਹੈ ਲੋਕ ਸ਼ਹਿਰ ਦੇ ਤੰਗ ਹੋ ਰਹੇ ਹਨ ਔਰ ਕੋਈ ਅਫਸਰ ਮ्युनਿਸਪਲ ਕਮੇਟੀ ਦਾ ਆਪਣੀ ਜ਼ਿੰਮੇਵਾਰੀ ਨੂੰ ਜੋ ਕਰਨੀ ਹੈ ਉਹ ਕਾਉਂਸਲਰਾਂ ਦੇ ਤਹਿਤ ਨਹੀਂ ਕਰ پا ਰਿਹਾ ਇਸ ਕਰਕੇ ਉਹਨਾਂ ਦੀ ਸੌ ਚੱਕ ਸਮਾਗਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਤਾਂ ਕਿ ਜਿਹੜੇ ਇਲੈਕਟਿਡ ਸਟਰਕਚਰ ਦੀ ਮਰਿਆਦਾ ਹੈ ਜਿਸ ਤਰ੍ਹਾਂ ਹਾਈ ਕੋਰਟ ਦੇ ਆਦੇਸ਼ ਦੇ ਉੱਪਰ ਚੋਣਾ ਹੋਈਆਂ ਕਿਉਂਕਿ ਚੋਣਾਂ ਨਹੀਂ ਹੋਈਆਂ ਸੀ ਬੜੀ ਦੇਰ ਤੋਂ ਹਾਈ ਕੋਰਟ ਦੇ ਦੇਸ਼ ਦਾ ਚੋਣਾਂ ਹੋਈਆਂ ਤੇ ਅੱਜ ਚੋਣਾਂ ਹੋਣ ਤੋਂ ਬਾਅਦ ਸਾਢੇ 3 ਮਹੀਨੇ ਹੋ ਗਏ ਜਿਹੜੇ ਚੁਣੇ ਹੋਏ ਨਮਾਇੰਦੇ ਆ ਉਹਨਾਂ ਨੂੰ ਅਗਰ ਜਦੋਂ ਉਹਨਾਂ ਦੀ ਉਥ ਨਹੀਂ ਹੁੰਦੀ ਜਦੋਂ ਤੱਕ ਉਹਨਾਂ ਦਾ ਸੌਂਚਕ ਸਮਾਗਮ ਨਹੀਂ ਹੁੰਦਾ ਤਾਂ ਉਦੋਂ ਤੱਕ ਕੋਈ ਕੰਮ ਨਹੀਂ ਕਰ ਸਕਦੇ ਤਾਂ ਫਿਰ ਤੱਕ ਚਾਹੇ ਚੋਣ ਹੋਈ ਹੈ ਤੇ ਚਾਹੇ ਨਹੀਂ ਹੋਈ ਉਹ ਤੇ ਇੱਕੋ ਬਰਾਬਰ ਹੈ ਤੋ ਇਸ ਕਰਕੇ ਅਸੀਂ ਅੱਜ ਡੀਸੀ ਸਾਹਿਬ ਕੋਲੇ ਇਸ ਗੱਲ ਦੀ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਸੰਘੂਰ ਦੇ ਜਿਹੜੇ ਜਿੱਤੇ ਹੋਏ ਕਾਉਂਸਲ ਸਹਿਬਾਨ ਹੈ ਕਾਂਗਰਸ ਪਾਰਟੀ ਨੇ ਗੱਲ ਰੱਖੀ ਹੈ ਕਿ ਸਾਰੇ ਕਾਉਂਸਲ ਸਹਿ ਤੁਸੀਂ ਸੌਂ ਚਕਾਓ ਤਾਂ ਕਿ ਉਹ ਆਪਣਾ ਕੰਮ ਕਰ ਸਕਾਂ ਤੇ ਲੋਕ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਕੰਮ ਹੈ ਉਹਨਾਂ ਦੀਆਂ ਤਕਲੀਫਾਂ ਉਹਨਾਂ ਦਾ ਹੱਲ ਕਰਨ ਵਾਸਤੇ ਇਹ ਲੋਕ ਆਪਣੀ ਜ਼ਿੰਮੇਵਾਰੀ ਪੂਰੀ ਤਰੀਕੇ ਨਾਲ ਕਰ ਸਕਣ। ਉੱਤੇ ਹੀ ਡੀਸੀ ਸੰਗਰੂਰ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ ਕਿ ਜਲਦੀ ਇਸ ਉੱਪਰ ਕੰਮ ਕੀਤਾ ਜਾਵੇਗਾ ਤੇ ਐਸਡੀਐਮ ਸੰਗਰੂਰ ਨੂੰ ਕਨਵੀਨਰ ਨਿਯੁਕਤ ਕੀਤਾ ਹੋਇਆ ਹੈ। ਉਹ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਨਗੇ ਤੇ ਜਲਦ ਹੀ ਸੁੱਤੇ ਕੰਮਾਂ ਨੂੰ ਜਗਾ ਲਿਆ ਜਾਵੇਗਾ। ਜਿਹੜੇ ਉਹਨਾਂ ਨੂੰ ਐਸਡੀਐਮ ਸੰਗਰੂਰ ਉਹਨਾਂ ਨੂੰ ਅਸੀਂ ਕਨਵੀਨਰ ਲਗਾਇਆ ਇਸ ਇਲੈਕਸ਼ਨ ਦੇ ਲਈ। ਉਹ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਇਹਨੇ ਕਿ ਇਮੀਡੀਏਟਲੀ ਜਿਹੜਾ ਹੈ ਹਾਊਸ ਦੀ ਪਹਿਲੀ ਮੀਟਿੰਗ ਜਿਹੜੀ ਕਾਲ ਕਰਕੇ ਔਰ ਜਿਹੜੀ ਹੋਸਟੇਕਿੰਗ ਪਲੱਸ ਜਿਹੜੀ ਇਹਨਾਂ ਦੀ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਕੰਪਲੀਟ ਕੀਤਾ ਜਾਵੇ ਤਾਂ ਨੂੰ ਸਰਕਾਰ ਨੂੰ ਅਸੀਂ ਜਿਹੜਾ ਹੈ ਉਹ ਪ੍ਰਧਾਨ ਤੇ ਜਿਹੜੇ ਆਪਣੇ ਵਾਈਸ ਪ੍ਰਧਾਨ ਵਗੈਰਾ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਦਾ ਸਰਕਾਰ ਨੂੰ ਨੋਟੀਫਾਈ ਕਰਾਇਆ ਗਿਆ ਨਹੀਂ ਸਰਕਾਰ ਨਾਲ ਕੀ ਹੈ ਹਾਲੇ ਤੱਕ ਕਿਉਂ ਨਹੀਂ ਸਾਨੂੰ ਅਧਿਕਾਰ ਮਿਲ ਜਾਂਦੀ ਹੈ ਉਹ ਚੀਜ਼ ਦੀ ਨੋਟੀਫਿਕੇਸ਼ਨ ਤਾਂ ਹੋ ਜੇ ਨਾ ਬਿਲਕੁਲ ਜੀ ਬਿਲਕੁਲ ਅਸੀਂ ਇਹਨੂੰ ਇਮੀਡੀਏਟਲੀ ਔਨ ਪ੍ਰਾਇਰੀਟੀ ਲੈ ਕੇ ਇਮੀਡੀਏਟ ਕਰਵਾਉਣ ਲੱਗੇ ਆ ਮੈਂ ਇਸ ਟੀਮ ਨੂੰ ਜਿਹੜੀਆਂ ਡੈਡਲਾਈਨ ਦਿੱਤੀਆਂ ਨੇ ਉਹ ਹੋ ਸਕਦਾ ਹੈ ਪ੍ਰੋਬਬਲੀ ਇਸ ਵੀਕ ਦੇ ਵਿੱਚ ਜਿਹੜਾ ਕਮਿੰਗ ਵੀਕ ਹੈ ਉਹਦੇ ਵਿੱਚ ਇਹਦੀ ਆਪਣਾ ਇਲੈਕਸ਼ਨ ਜਿਹੜੀ ਆ ਉਹ ਕਰਵਾ ਦਈਏ